ਤੇ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰੀਦਾ।
ਇਹ ਸਾਹਿਬਜੀਤ ਪੁੱਤ, ਪਿੰਡ ਕਿਹੜਾ ਤੇਰਾ?
ਜੈਖਲ, ਹਲਕਾ ਸ਼ਤਰਾਣਾ।
ਹਲਕਾ ਸਤਰਾਣਾ।
ਸਤਰਾਣਾ।
ਇਹ ਸਤਰਾਣੇ ਪਿੰਡ ਦੇ ਲਾਗੇ ਜੈਖਲ ਪਿੰਡ, ਜੈਖਲ ਪਿੰਡ ਤੋਂ ਆ ਸਹਿਬਜੀਤ। ਇਹਦੇ ਵੀ ਜਿਹੜੇ ਨੇ 12 ਬੋਰ ਦੀ ਜਿਹੜੀਆਂ ਗੋਲੀਆਂ ਨੇ, ਉਹਦੇ ਇਹਦੇ ਛਰੇ।
ਕਿੱਥੇ ਵੱਜੇ? ਕਿੱਥੇ ਵੱਜੇ ਮੜੇ?
ਬੰਦ ਕਰ ਦਿਓ ਯਾਰ ਵੀਡੀਓ। ਇਹ ਸਹਿਬਜੀਤ ਪੁੱਤ, ਪਿੰਡ ਕਿਹੜਾ ਤੇਰਾ?
ਜੈਖਰ, ਜੈਖਰ, ਹਲਕਾ ਸ਼ਤਰਾਣਾ।
ਹਲਕਾ ਸਤਰਾਣਾ।
ਸਤਰਾਣਾ।
ਇਹ ਸਤਰਾਣੇ ਪਿੰਡ ਦੇ ਲਾਗੇ ਜੈਖਲ ਪਿੰਡ, ਜੈਖਲ ਪਿੰਡ ਤੋਂ ਆ ਸਹਿਬਜੀਤ।
ਹਾਂਜੀ।
ਇਹਦੇ ਵੀ ਜਿਹੜੇ ਨੇ 12 ਬੋਰ ਦੀ ਜਿਹੜੀਆਂ ਗੋਲੀਆਂ ਨੇ, ਉਹਦੇ ਇਹਦੇ ਛਰੇ ਲੱਗੇ ਨੇ।
ਕਿੱਥੇ ਵੱਜੇ? ਕਿੱਥੇ ਵੱਜੇ ਮੜੇ?
ਵੱਖੀ ਚ ਵੱਜੇ ਨੇ ਜੀ।
ਆ ਵੇਖੋ, ਆ ਸਰੀਰ ਜਿਹੜਾ ਛਲਨੀ ਛਲਨੀ ਹੋਇਆ ਪਿਆ। ਆ ਸਾਰੇ 12 ਬੋਰ ਦੇ ਛਰੇ। ਚਲੋ ਚਲੋ ਫਿਰ ਠੀਕ ਹੈ। ਹੋਰ ਕਿਹੜਾ?
ਉਹ ਸਾਹਮਣੇ।
ਤੇਰਾ ਪੁੱਤ ਕੀ ਨਾਂ ਹੈ? ਜਗਬੀਰ। ਹੈ?
ਜਗਬੀਰ।
ਜਗਬੀਰ। ਤੇਰਾ ਪੁੱਤ ਕਿਹੜਾ ਜ਼ਿਲ੍ਹਾ ਹੈ? ਹਿਸਾਰ ਜ਼ਿਲ੍ਹੇ ਤੋਂ ਜਗਬੀਰ ਹੈ। ਇਹਦੇ ਵੀ 12 ਬੋਰ ਦੇ ਛਰੇ ਆ, ਉੱਤੇ ਵੀ, ਅੱਖ ਦੇ ਵਿੱਚ ਵੀ, ਅੰਦਰ ਹੈ ਅੱਖ ਦੇ ਜਿਹੜਾ ਉਹ ਛਰਾ ਜਿਹੜਾ ਇਹ 12 ਬੋਰ ਦਾ ਛਰਾ ਲੱਗਾ। ਇਹ ਹਰਿਆਣਾ ਪੁਲਿਸ ਦੇ ਗੁੰਡਿਆਂ ਵੱਲੋਂ ਗੁੰਡਾਗਰਦੀ ਕਰਕੇ ਤੇ ਇਹ 12 ਬੋਰ ਦੀਆਂ ਜਿਹੜੀਆਂ ਗੋਲੀਆਂ ਨੇ, ਇਹਨਾਂ ਤੇ ਚਲਾਈਆਂ ਗਈਆਂ।
ਹਰਿਆਣੇ ਦਾ ਹੀ ਨਾਗਰਿਕ ਹੈ ਜੀ, ਵੇਖੋ।
ਹਰਿਆਣੇ ਦਾ ਨਾਗਰਿਕ ਹੈ ਔਰ ਹਰਿਆਣਾ ਹੀ ਪੁਲਿਸ ਜਿਹੜੀ ਆ, ਉਹ 12 ਬੋਰ ਦੀਆਂ ਗੋਲੀਆਂ ਇਹਨਾਂ ਦੇ ਉੱਤੇ ਚਲਾ ਰਹੀ। ਅੰਦਰ ਆ ਵੇਖੋ ਤੁਸੀਂ, ਇਹ ਸਾਰੇ ਨਿਸ਼ਾਨ ਨੇ ਤੇ ਅੰਦਰ ਅੱਖ ਦੇ ਵਿੱਚ।
ਮਾੜੇ ਵਿਖਾ। ਪੇਟ ਤੇ ਛਾਤੀ ਤੇ ਵੀ ਨੇ ਆਂਦੇ 15 ਛਰੇ।
ਆ ਵੇਖੋ, ਆ ਸਾਰੇ ਜਿਹੜੇ ਨੇ ਪੇਟ ਦੇ ਉੱਤੇ ਆ, ਧੌਣ ਦੇ ਉੱਤੇ ਆ 12 ਬੋਰ ਦੇ, ਸਾਰੇ 12 ਬੋਰ ਦੇ ਛਰੇ ਨੇ ਆ ਜਿਹੜੇ ਨੇ ਆ ਲੱਗੇ ਨੇ ਦੇ ਆ। ਆ ਦੇਖੋ, ਆ ਪੁੱਤ ਹੱਥ ਇੱਧਰ ਕਰ। ਇਹ ਆ ਜਿਹੜਾ ਸਾਰੇ ਸਾਰੇ 12 ਬੋਰ ਦੇ ਆ ਇੱਥੇ ਹੱਥ ਤੇ ਵੀ, ਠੀਕ ਹੈ।
ਆ ਟੀ ਸ਼ਰਟ।
ਇਹ ਜਗਬੀਰ ਜੋ ਕਿ ਹਿਸਾਰ ਜ਼ਿਲ੍ਹੇ ਦਾ, ਹਰਿਆਣੇ ਦਾ ਕਿਸਾਨ ਹੈ, ਇਹਦੀ ਆ ਉਹਦੀ ਟੀ-ਸ਼ਰਟ ਹੈ ਜਿਹੜੀ ਕਿ ਹਰਿਆਣਾ ਪੁਲਿਸ ਦੇ ਗੁੰਡਿਆਂ ਵੱਲੋਂ ਵਿੱਚ ਆਰਐਸਐਸ ਦੇ ਵਰਕਰ ਜਿਹੜੇ ਨੇ, ਉਹ ਵੀ ਘੁਸਪੈਠ ਕਰਕੇ ਤੇ ਇਹਨਾਂ ਨੇ ਜਿਹੜੇ ਪੰਜਾਬ ਦੇ ਏਰੀਏ ਦੇ ਵਿੱਚ, ਸਾਡੇ ਏਰੀਏ 'ਚ ਆ ਕੇ ਗੋਲੀਆਂ ਚੱਲੀਆਂ ਨੇ ਪੰਜਾਬ 'ਚ।
ਹਰਿਆਣਾ ਗੌਰਮਿੰਟ।
ਹਰਿਆਣਾ ਪੁਲਿਸ ਵੱਲੋਂ ਤੇ ਆਰਐਸਐਸ ਦੇ ਗੁੰਡਿਆਂ ਵੱਲੋਂ 12 ਬੋਰ ਦੀਆਂ ਜਿਹੜੀਆਂ ਗੋਲੀਆਂ ਚਲਾਈਆਂ। ਇਹ ਜਗਵੀਰ ਦੀ ਉੱਪਰ।
ਉਹ ਮੁੰਡੇ ਦੇ ਸਿਰ 'ਚ ਸੀ ਸੱਟ ਕੱਲ, ਜਿਹਦੇ ਸਿਰ ਦੇ ਵਿੱਚੋਂ ਫੈਰ ਖਾ ਕੇ ਲੰਘ ਗਿਆ ਸੀ ਵੱਡਾ।
ਸਿਮਰਨ ਹੈ, ਜਿਹਦੇ ਕਿ ਇਹਦੇ ਵੀ ਸਿਰ ਦੇ ਵਿੱਚ ਜਿਹੜੀ ਆ ਉਹ ਗੋਲੀ ਲੱਗੀ ਹੈ। ਇਹ ਵੱਖਰੀ ਗੱਲ ਹੈ ਕਿ ਉਹ ਬਚ ਗਿਆ, ਪਰ ਇਹ ਵੀ ਅਜੇ ਡਾਕਟਰਾਂ ਦੇ ਮੁਤਾਬਕ ਜਿਹੜਾ ਉਹਨਾਂ ਨੇ ਹੁਣ ਸੀਟੀ ਸਕੈਨ ਕੀਤੀ ਆ, ਜਿਹੜੇ ਐਕਸਪਰਟ ਡਾਕਟਰ ਨੇ ਉਹ ਆਉਣਗੇ, ਅਸਲ ਰਿਪੋਰਟ ਉਹ ਬਾਅਦ ਚ ਦੇਣਗੇ। ਲੇਕਿਨ ਅਜੇ ਜਿਹੜਾ ਇਹ ਲੜਕਾ, ਇਹਦੇ ਵੀ ਸਿਰ ਦੇ ਵਿੱਚ ਜਿਹੜੀ ਗੋਲੀ ਆ ਉਹ ਮਾਰੀ ਗਈ ਆ। ਸੋ ਦੇਖੋ, ਹਰਿਆਣਾ ਪੁਲਿਸ ਤੇ ਡੀਜੀਪੀ ਕਹਿੰਦਾ ਹੈ ਕਿ ਪੰਜਾਬ ਵੱਲੋਂ ਜਦੋਂ ਪਰਾਲੀ ਨੂੰ ਅੱਗ ਲਾਈ ਗਈ ਆ ਤੇ ਉਸ ਟਾਈਮ ਤੇ ਗੋਲੀਆਂ ਚੱਲੀਆਂ ਤੇ ਆ 2 ਵਜੇ ਨੂੰ ਫੱਟੜ ਹੋ ਚੁੱਕੇ ਨੇ ਤੇ ਪਰਾਲੀ ਨੂੰ ਅੱਗ ਵੀ ਉਹਨਾਂ ਨੇ ਆਪ ਲਾਈ ਹੈ। ਸੋ ਇਹ ਸਾਡੇ ਬੱਚਿਆਂ ਦੇ ਜਿਹੜਾ ਸਿੱਧੀਆਂ ਗੋਲੀਆਂ ਸਿਰਾਂ ਦੇ ਵਿੱਚ ਜਿਹੜੀਆਂ ਨੇ ਹਰਿਆਣਾ ਪੁਲਿਸ ਦੇ ਗੁੰਡਿਆਂ ਵੱਲੋਂ ਮਾਰੀਆਂ ਗਈਆਂ ਨੇ। ਤੇ ਸਟੇਟਮੈਂਟਾਂ ਕੀ ਦੇ ਰਹੇ ਨੇ ਪ੍ਰੈਸ ਦੇ ਸਾਹਮਣੇ, ਕੀ ਕਰ ਰਹੇ ਨੇ ਪ੍ਰੈਸ ਤੇ? ਫਿਰ ਸਾਡੇ ਜਿਹੜੇ ਮੈਡੀਕਲ ਕੈਂਪ ਨੇ ਉਹਨਾਂ ਨੂੰ ਵੀ ਉੱਥੇ ਉਹਨਾਂ ਨੂੰ ਵੀ ਟਾਰਗੇਟ ਕੀਤਾ ਗਿਆ। ਇਹ ਹੈ ਹਰਿਆਣਾ ਪੁਲਿਸ ਦੀ ਗੁੰਡਾਗਰਦੀ।
ਮਿੰਟ ਯਾਰ, ਤੰਬੀ ਪਈ ਹੈ ਜੀ। ਇੱਕ ਮਿੰਟ ਜੀ, ਤੰਬੀ ਦਾ ਪਾਸ ਤੰਬੀ ਦੇ ਇਧਰ ਮੜ ਜਾ।
ਆਹ ਵੇਖੋ, ਇਹ ਹੈ ਜਿਹੜੀ ਕਦੇ ਆ ਲੋਅਰ ਪਾਈ ਹੋਈ ਹੈ ਤੇ ਇਹ ਕਹਿੰਦੇ ਆ ਰਬੜ ਦੀਆਂ ਗੋਲੀਆਂ। ਆਹ ਰਬੜ ਦੀਆਂ ਗੋਲੀਆਂ ਨਾਲ ਆਹ ਹਾਲਤ ਹੋਈ ਆ। ਆਹ ਜਿਹੜਾ ਸਰੀਰ ਛਾਣੀ ਛਾਣੀ ਕਰ ਦਿੱਤੇ ਨੇ ਸਿਰਾਂ ਦੇ ਜਿਹੜੇ ਨੇ, ਇਹ ਕੀ ਹਾਲਤ ਕੀ ਆ ਸਾਡੇ ਕਿਸਾਨਾਂ ਦੀ, ਆ ਨੌਜਵਾਨ ਬੱਚਿਆਂ ਦੀ, ਜਿੰਨੇ ਵੀ ਨੇ ਸਾਰੇ ਨੌਜਵਾਨ ਨੇ, ਤੇ ਇਹਨਾਂ ਨੂੰ ਗੋਲੀਆਂ ਕਿਸ ਤਰੀਕੇ ਦੇ ਨਾਲ ਜਿਹੜੀਆਂ ਨੇ ਕਿੱਥੇ ਕਿੱਥੇ ਮਾਰੀਆਂ ਗਈਆਂ ਨੇ ਤੇ ਸਿੱਧੀਆਂ ਗੋਲੀਆਂ ਮਾਰੀਆਂ ਨੇ ਸਿਰਾਂ ਦੇ ਵਿੱਚ ਤੇ ਲੱਤਾਂ ਤੇ। ਆ ਦੱਸਿਓ ਜਰਾ, ਆ ਵੇਖੋ ਤੁਸੀਂ, ਆ ਜਿਹੜੀਆਂ ਨੇ ਇਹ ਰਬੜ ਦੀਆਂ ਗੋਲੀਆਂ ਨੇ। ਆ ਮੋਦੀ ਜੀ, ਤੇਰੇ ਗੁੰਡੇ ਕੀ ਕਹਿ ਰਹੇ ਨੇ ਕਿ ਰਬੜ ਦੀਆਂ ਗੋਲੀਆਂ, ਆ ਰਬੜ ਦੀਆਂ ਗੋਲੀਆਂ ਨੇ। ਦੱਸ ਤਾਂ ਸਹੀ ਜਰਾ, ਤੇਰੇ ਤੋਂ ਪੁੱਛਾਂਗੇ ਇੱਕ ਇੱਕ ਜਿਹੜੀ ਗੋਲੀ ਲੱਗੀ ਆ, ਜਿਹੜੇ ਛਰੇ ਲੱਗੇ ਨੇ, ਜਿਹੜਾ ਬੱਚਾ ਇਕਲੌਤਾ ਪੁੱਤਰ ਮਾਂ ਪਿਓ ਦਾ, ਤਿੰਨਾਂ ਭੈਣਾਂ ਦਾ ਇਕਲੌਤਾ ਭਰਾ, ਜਿਹੜੀਆਂ ਉਹਨਾਂ ਦੀਆਂ ਰਿਸ਼ਤੇਦਾਰ ਨੇ, ਉਹ ਕੀ ਕਰਦੇ ਹੋ, ਕੀ ਕਹਿੰਦੇ ਹੋ? ਸੋ ਸਿੱਧੀਆਂ ਗੋਲੀਆਂ ਮਾਰ ਕੇ ਕਹਿੰਦੇ ਹੋ ਰਬੜ ਦੀਆਂ ਗੋਲੀਆਂ ਚਲਾਈਆਂ। ਘਬਰਾਉਣਾ ਨਹੀਂ ਪੁੱਤ। ਚੱਲ ਬੇਟਾ, ਚਾਰ ਹੋ ਗਏ।
ਐਮਰਜੈਂਸੀ।
ਹਾਂਜੀ, ਇਹ ਮੈਡੀਸਨ ਹੋਣਗੇ ਅੱਗੋਂ ENT ਚ, ਮਤਲਬ ਕਿ ਉੱਥੋਂ ਪਤਾ ਲੱਗ ਜਾਏਗਾ ਤੁਹਾਨੂੰ ਜਾਂ ਖਿੜਕੀ ਤੋਂ ਪਤਾ ਲੱਗ ਜਾਏਗਾ ਜੀ। ਉੱਥੋਂ ਮਤਲਬ ਕਿ ਪੇਸ਼ੈਂਟ ਭੇਜਦੇ ਆ ਨਾ ਵੀ ਕਿਹੜੇ ਡਿਪਾਰਟਮੈਂਟ ਦੇ, ਜਿਹੜੇ ਬੰਦੇ ਦੀ ਜਿੱਦਾਂ ਜਿਵੇਂ ਇਹਨਾਂ ਦੇ ਲੱਤ ਤੇ ਸੱਟ ਲੱਗੀ ਹੋਈ ਆ, ਆਰਥੋ ਦਾ ਬੰਦਾ ਜੀ, ਸਿਰ 'ਚ ਲੱਗੀ ਹੋਈ ਆ ਸਰਜਰੀ ਦਾ, ਇਦਾਂ ਕਰਕੇ ਜੇ ਕਿਸੇ ਦੇ ਮਤਲਬ ਕਿ ਅੱਖ ਤੇ ਲੱਗੀ, ENT 'ਚ ਭੇਜ ਦਿੰਦੇ ਆ, ਇਦਾਂ ਹੀ ਕੋਈ ਮੈਡੀਸਨ ਚ ਲੱਗੀ।
ਠੀਕ।
ਹਾਂਜੀ।
ਚਲੋ ਹਰਜੀਤ, ਆ ਜਾਓ।
ਹਾਂਜੀ, ਕਾਹਤੋਂ, ਕੀ ਕਾਰਨ? ਅਸੀਂ ਆਪਣੇ ਮਰੀਜ਼ਾਂ ਦੀ ਯਾਰ ਵੀਡੀਓ ਵੀ ਨਹੀਂ ਬਣਾ ਸਕਦੇ? ਆਪਣੇ ਮਰੀਜ਼ਾਂ ਦੀ ਬਣਾਵਾਂਗੇ, ਤੁਹਾਡੇ ਨਹੀਂ ਬਣਾਉਂਦੇ। ਹਾਂ।
ਚਾਰ ਪੇਸ਼ੈਂਟ ਤੇ ਸਾਡੇ ਹੈਗੇ ਨੇ ਉੱਪਰ ਫਸਟ ਫਲੋਰ ਤੇ, ਬਾਕੀ ਭਲਾ ਕਿੱਥੇ ਨੇ, ਕੋਈ ਪਤਾ ਤੁਹਾਨੂੰ?
कब की आई हुई है?
ਹੈਂ?
आप एडमिशन डेट बताइए उसके।
ਕੱਲ ਦੇ ਆਏ ਜੀ।
ਕੱਲ ਦੇ ਜਿਹੜੇ ਕਿਸਾਨ ਆਏ ਨੇ, ਜਿਹੜੇ ਸਿਰਫ ਕੱਲ ਆਏ।
वो लिस्ट लेने गए, बता देते।
ਤੇ ਅਸੀਂ ਹੁਣ ਸਾਰਿਆਂ ਦੇ ਰਾਤ ਦੇ ਜਿਹੜੇ ਸਾਡੇ ਤੋਂ ਬਾਅਦ ਵੀ ਆਏ, ਕਿਉਂਕਿ 2 ਵਜੇ ਅਸੀਂ ਇੱਥੋਂ ਗਏ ਹਾਂ। 2 ਵਜੇ ਤੋਂ ਬਾਅਦ ਵੀ ਸਾਰੇ ਪੇਸ਼ੈਂਟਾਂ ਦਾ ਹੁਣ ਪਤਾ ਲੈ ਰਹੇ ਹਾਂ। ਹਾਂ, ਕਿੱਥੇ ਹੈ? ਮੈਂ ਜਾ ਕੇ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂ।
ਇਹ ਜਾ ਕੇ ਆਏ ਰਾਤ।
ਮੇਰੇ ਨਾਲ ਇੱਕ ਜਣਾ ਚੱਲ
ਆਜੋ ਆਜੋ ਆਜੋ।
ਆ ਹੈਗੇ ਜੀ ਬਾਈ ਜੀ।
ਆ ਬਾਈ ਨਾਲ ਤਾਂ ਗਿਆ ਸੀ ਰਾਤ।
ਕਿਹੜਾ?
ਉਹ ਅਸੀਂ ਨਾਲ ਹੀ ਸਾਂ ਜੀ, ਲੈ ਜਾਂਦੇ।
ਉਹ ਸਵੇਰੇ ਸਵੇਰੇ ਪੁਲਿਸ ਨਾ ਕਰਤੀ ਹੁਣ ਅਸੀਂ ਜੂਸ ਪਾ ਦੇ।
ਮੁਲਾਜ਼ਮ ਆਇਆ ਜੀ ਹੁਣ, ਮੈਨੂੰ ਕਹਿੰਦਾ ਵੀਡੀਓ ਨਾ ਬਣਾ। ਮੈਂ ਕਿਹਾ ਕਿਹੜੀ ਗੱਲੋਂ? ਮੈਂ ਉਹਦੇ ਵੱਲ ਨੂੰ ਕੈਮਰਾ ਕਰਤਾ। ਮੈਂ ਕਿਹਾ ਵੀ ਹੁਣ ਦੱਸੋ ਕਾਹਤੋਂ ਨਹੀਂ ਬਣਾਉਣੀ ਅਸੀਂ ਆਪਣੇ ਮਰੀਜ਼ਾਂ ਦੀ ਵੀਡੀਓ? ਇਧਰ ਨੂੰ ਜੀ।
ਪਤਾ ਮੈਨੂੰ ਵੀ ਲੱਗਣਾ ਜਦੋਂ ਮੈਂ ਕਹਿੰਦਾ ਤੇਰੇ ਫਿਰਨਾ। ਨਹੀਂ, ਮੈਂ ਹੁਣ ਤੁਹਾਨੂੰ ਯਾਰ ਫੜ ਕੇ ਥੋੜਾ ਨਾਲ ਲਿਆ ਕਰਾਂ, ਵੇਖਣਾ ਤੁਸੀਂ ਕਿ ਉਹ ਕਿੱਧਰ ਨੂੰ ਗਿਆ।
ਲਾਈਵ ਹੈ ਜੀ।
ਪ੍ਰਧਾਨ ਸਾਹਿਬ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਵੀ ਪਤਾ ਲੈਣ ਵਾਸਤੇ ਆ ਰਹੇ ਹਾਂ। ਬਾਕੀ ਮਰੀਜ਼ਾਂ ਦਾ ਕਿਤੇ ਲੈ ਆਏ ਹਾਂ ਤੇ ਡੱਲੇਵਾਲ ਸਾਹਿਬ ਦਾ ਹੁਣ ਪਤਾ ਲੈਣਾ, ਕਿਉਂਕਿ ਮੈਂ ਰਾਤ ਇੱਥੋਂ 2 ਵਜੇ ਚਲੇ ਗਿਆ ਸੀ ਤੇ ਹੁਣ ਇਹਨਾਂ ਦਾ ਪਤਾ ਕਰ। ਡੱਲੇਵਾਲ ਸਾਹਿਬ ਉਹ ਸੁਰਤ ਕੀਤੀ ਹੈ ਕਿ ਨਹੀਂ? ਡੱਲੇਵਾਲ ਸਾਹਿਬ ਨੇ ਸੁਰਤ ਕੀਤੀ ਕਿ ਨਹੀਂ?
ਆਵੇ ਸਾਹਮਣੇ ਦੇਖ।
ਕਿਸ ਤਰ੍ਹਾਂ, ਕੀ ਹਾਲ ਹੈ ਹੁਣ?
ਠੀਕ ਹੈ।
ਠੀਕ ਹੈ, ਤਗੜੇ ਹੋ?
ਨਹੀਂ ਨਹੀਂ, ਤਕੜੇ ਆ।
ਹਾਂ।
ਵਾਹਿਗੁਰੂ ਕਿਰਪਾ ਕਰੇ, ਕੋਈ ਇਹੋ ਜਿਹੀ ਗੱਲ ਨਹੀਂ, ਇਹ ਫਿਰ ਹੋਣਾ ਹੀ ਹੁੰਦਾ ਹੈ।
ਨਹੀਂ, ਉਹ ਨਹੀਂ ਕੋਈ ਗੱਲ।
ਜੇ ਲੜਾਈ ਲੜਾਂਗੇ ਨਾ, ਫਿਰ ਇਹੋ ਜਿਹੀਆਂ ਗੱਲਾਂ ਦੇ ਤਾਂ ਸਾਹਮਣੇ ਕਰਨੇ ਪੈਣਗੇ। ਇਹ ਕੋਈ ਏਡੀ ਬਾਹਲੀ ਵੱਡੀ ਗੱਲ ਨਹੀਂ ਹੈ। ਸਾਨੂੰ ਸਾਡੇ ਗੁਰੂਆਂ ਨੇ ਇਹੀ ਸਿਖਾਇਆ ਕਿ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਿਵੇਂ ਕਰਨਾ ਹੈ।
ਹਾਂ ਜਸਵੀਰ, ਇੱਕ ਨਾ ਮੈਨੂੰ ਗੁੱਡੀ ਜਿਹੜੀ ਵਿਆਹੀ ਹੈ, ਜਿਹੜੀ ਇੱਥੇ ਹਜੇ ਨਹੀਂ ਗਈ, ਉਹ ਕੀ ਕਹਿੰਦੀ ਹੈ?
ਉਹ ਕਰਾਂਗੇ ਆਪਾਂ।
ਇਹਨਾਂ ਨੂੰ ਕਹਿ ਤਾਂ ਗੱਲ ਚੱਲੀ ਜਾਂਦੀ, ਇਹਦੇ ਨਾਲ ਕੋਈ ਨਹੀਂ ਗੱਲ ਕਰਨੀ, ਠੀਕ ਹੈ ਨਾ? ਹਾਂ, ਕਹਿ ਸਾਡੇ ਆਗੂ ਚੱਲੀ। ਇਹਨੂੰ ਆਪਾਂ ਤਾਂ ਇਹਨੂੰ ਤੂੰ ਸਾਨੂੰ ਭੇਜ ਦੇ, ਤੂੰ ਇਹਨੂੰ ਹਾਂ ਸਾਨੂੰ ਭੇਜ ਦੇ।
ਬੰਦ ਕਰ ਦਿਓ ਯਾਰ ਵੀਡੀਓ।